ਮੈਨੂੰ ਵੀ ਲਿਆ ਦੇ, ਮੈਨੂੰ ਲਿਆ ਦੇ।
ਤੜਕੇ ਜੇ ਕੋਈ ਕਚਹਿਰੀਆਂ ਵਾਲੇ ਕੰਮ 'ਚ ਦਿੱਕਤ ਆਈ, ਫਿਰ ਮੈਂ ਤੈਨੂੰ ਫੋਨ ਕਰਦਾ।
ਹਿੰਦੀ ਨਹੀਂ।
ਪੀ ਲਾ, ਪੀ ਲਾ।
ਮੈਨੂੰ ਕਰ।
ਚੌਲ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆਪਾਂ ਪਿੰਡ ਬਰੇ ਸਾਹਿਬ ਫਿਲਮ ਸ਼ੂਟ ਕਰਨ ਤੇ ਸਾਨੂੰ ਸਾਡੀ ਭੈਣ ਨੇ ਕੜੀ ਚੌਲ ਬਣਾ ਕੇ ਦਿੱਤੇ ਹੈਗੇ ਤੇ ਸਾਰੀ ਟੀਮ ਸਾਡੀ ਖਾ ਰਹੀ ਆ। ਇਦਾਂ ਗੁਰਜੀਤ ਭੈਣ ਹੱਥਾਂ ਨਾਲ ਹੀ ਚੱਲ ਰਿਹਾ ਕੰਮ, ਕਹਿੰਦੀ ਮੈਨੂੰ ਸਬਰ ਨਹੀਂ ਆਉਂਦਾ ਚਮਚੇ ਨਾਲ, ਤਾਂ ਤਾਂ ਕਰਕੇ ਹੱਥਾਂ ਨਾਲ ਹੀ ਖਾਂਦੀ ਆ।
ਮੈਂ ਮੈਂ ਥੋੜੀ ਕਰੇ ਵੀ ਬਣੀ।
ਤੇ ਆਹ ਕੜੀ ਪਾਓ ਭਾਈ ਉਹਨੂੰ।
ਮੂੰਹ ਮਚੂਗਾ।
ਪਾ ਦੇ।
ਇਹੋ ਹਰਸ਼ ਹਜੇ ਚੌਲ ਕਿਵੇਂ ਲੱਗੇ? ਵਧੀਆ, ਪੂਰੇ ਟੇਸਟੀ ਆ। ਅੱਛਾ।
ਇੰਨਾ ਇੰਨਾ ਵੀ ਹੋ ਜੀ ਰੋਏ ਚ ਤੇਈ ਨਾਲ ਹੋ ਚੌਲ।
ਹੈਂ?
ਲੈ ਹੋ ਗਈ ਥੋੜੀ ਮੈਂ ਕੁੜੀ ਥੋੜੀ ਥੋੜੀ
ਕੀ ਕਹਿੰਦਾ ਹੈਗਾ?
ਐ
ਨਹੀਂ ਪਾਈ।
ਲੈ ਤਾਂ ਗਈ ਕਹਿੰਦੀ ਪਰਸ ਕਹਿੰਦਾ।
ਚਮਚਾ ਵੀ ਨਹੀਂ ਪਾਇਆ ਇੱਕ।
ਸਹਿਜ ਭਾਈ ਰੁੱਸ ਕੇ ਵਗ ਗਿਆ।
ਆਹ ਕਾਲਾ ਕਰੀ ਜਾਂਦਾ ਇੱਧਰੋਂ।
ਇਸ ਵਕਤ ਉਸ ਕੇ
ਕਿਉਂ ਕਾਲਾ ਘੁਮਾਣ ਜੀ, ਚੌਲ ਕਿਵੇਂ ਲੱਗੇ ਜੀ ਤੁਹਾਨੂੰ?
ਹੂੰ।
ਗਿਆ।
ਜਿਵੇਂ ਤੈਨੂੰ ਲੱਗੇ।
ਮੈਂ ਖਾਧੇ ਨਹੀਂ ਗੇ, ਮੈਂ ਤਾਂ ਰੋਟੀ ਖਾਧੀ ਉਹ ਪਈ ਆ।
ਖਾਧੀ।
ਦੱਸ ਨਾ ਵੀ ਰੋਟੀ ਖਾਧੀ ਆ।
ਸਹੀ ਦੀ ਗੱਲ ਆ।
ਲੋ ਜੀ, ਟਾਈਮ ਵੱਜ ਚੁੱਕਿਆ, ਇੱਕ ਵੱਜ ਗਿਆ।
ਇੱਕ ਲੱਖ।
ਚਲੋ ਛੇਤੀ ਖਾਓ ਬਈ।
ਚਲੋ ਖਾ ਕੇ ਅਸੀਂ ਫਿਲਮ ਸ਼ੂਟ ਕਰਨੀ ਆ।
ਕਿਆ ਕਿਆ ਕਿਆ
ਹਾਂ।
ਪਹਿਲਾਂ ਮੈਂ ਸੋਚਿਆ ਭਾਈ ਪਰੌਂਠੇ ਬਣਾ ਦਿੰਨੀ ਆ,
ਤੇਰੀ ਨੀਂਦ ਪਈ ਹੈ?
ਹਾਂ।
ਫਿਰ ਮੈਂ ਆਖਿਆ ਚੱਲ ਉਦੋਂ ਖਾ ਲਏ ਸੀ ਪਰੌਂਠੇ ਬਸ ਅੱਜ ਚੌਲ ਬਣਾਵਾਂਗੇ।
ਨਾ ਭੈਣੇ, ਪਰੌਂਠੇ ਵਾਲੇ ਚੌਲ ਠੀਕ ਨੇਗੇ।
ਹਾਂ।
ਇਹਨੇ ਤਾਂ ਖਾਣੇ ਨਹੀਂ ਭੈਣੇ, ਇਹਨੇ ਤਾਂ ਇਕੱਲੀ ਰੋਟੀ ਖਾਣੀ ਆ ਭੈਣੇ।
ਉਹ ਫਿਰ ਉਹ ਵੀ ਸਵਾਦ ਬਈ, ਤਲੀ ਹੋਈ ਚੀਜ਼ ਦਾ ਗਰਮੀ 'ਚ ਸਵਾਦ ਨਹੀਂ ਲੱਗਦੀ ਇੰਨੀ।
ਸਾਨੂੰ ਤਾਂ ਭਾਈ ਬਲਾ ਹੀ ਸਵਾਦ ਲੱਗਦੇ ਨੇ।
ਕਹਿ ਸੀ ਪਤਾ ਨੀ ਕਿੱਧਰੋਂ ਆਏ ਵੇ ਕਾਲੇ ਕੁਲਚਾ ਖਾਣ ਲੱਗ ਗਿਆ ਮੈਂ, ਮਿਰਚ ਜੀ ਕਰਵਾ ਲਈ ਮੇਰਾ ਸੁਭਾਅ। ਕਾਲੇ ਦਾ ਸਵਾਦ ਗੱਲ ਤਾਂ ਕਾਲਾ ਕਰੀ ਮੈਂ ਮਿਰਚ ਖਾਊਂਗਾ।
ਕੁਲਚਾ।
ਹਾਂ, ਕੁਲਚੇ ਨਾਲ ਮਿਰਚ ਹੀ ਨਹੀਂ ਤਲਦੇ ਹੁੰਦੇ ਹਰੀ ਜੀ।
ਉਹਦੇ ਸੀ ਆਪਾਂ ਸਾਰੀ
ਮਿਰਚ ਕੌੜੀ ਉਹ।
ਉਹ ਬਾਹਲੀ ਵੱਡੀ ਫੜਾ ਦਿੰਦੇ ਮਿਰਚ,
ਸੀ ਸਾਰੇ ਸੀ ਆਪਾਂ।
ਹੈ।
ਵੱਡੀ ਸਾਰੀ ਫੜਾ ਦਿੰਦੇ ਨੇ।
ਹੂੰ।
ਆਪਾਂ ਸਾਰੀ ਸੀ ਉਹਦੇ।
ਉਹਦਾ ਲੱਗ ਇੱਕ ਦਿਨ ਮੈਂ ਤੇ ਕਾਲਾ ਦੋਨੇ ਸੀਗੇ।
ਇੱਧਰ ਵੇਖ ਲਓ। ਦੇਸੀ ਜਿਹੀ ਨਾਲ। ਹਾਂ, ਕੁੜੀ ਦਾ ਚਮਚਾ ਬਣਾ।
ਆ ਸੋਸ ਚ ਕਿਵੇਂ ਉਹ ਕੜੀ ਚੌਲ ਚ ਸੋਸ ਦਾ ਹੀ ਕੰਮ ਹੈਗਾ।
ਕਿਉਂ?
ਕਮਾਲ ਦੀ ਗੱਲ
ਇਹ ਸਾਇ ਦਾ ਆਈਡੀਆ ਹੈਗਾ।
ਹੈ।
ਸਾਇ ਦਾ।
ਮਿਰਚਾਂ ਘੱਟ ਜਾਂਦੀਆਂ ਨੇ ਬਾਈ ਜੇ ਵੱਧ ਪੈ ਜਾਣਾ।
ਹਾਂ ਨਾ, ਥੋ- ਤੁਹਾਡੇ ਵਰਗੇ ਬੋਲ
ਹੋਰ ਲੈ ਆਰੇ ਪਵਾ ਲਓ, ਹੈਗੇ ਨੇ।
ਬਸ।
ਕਾਲੀ ਚਾਹ ਰਹਿ ਗਈਆਂ ਵਾਲਾ ਕਹਣਾ ਓਏ ਹੈ।
ਚੱਕ ਨਾ ਲੈ ਜੀ, ਹੁਣ ਚੱਕ ਨਾ ਹਾਲੇ ਨਹੀਂ ਜਾਉਂਦਾ।
ਆ ਨਹੀਂ ਦੀ ਸਿੱਟੀ ਜਾਂਦਾ ਗਾ, ਤੂੰ ਖਾ ਲਾ।
ਛੇਤੀ ਖਾਓ, ਮੇਰੀ ਨੀਂਦ ਪਈ ਹੈ।
ਮੜੀ ਕਰਕੇ
ਹਾਂ, ਕਿੱਥੇ ਗਏ ਹੈ?
ਆ ਦੇ ਭੈਣ ਦੇਖ ਇਧਰੋਂ
ਕਾਂਟਾ ਘੱਟ ਆ, ਉੱਤੇ ਵੱਧ ਡੋਲੀ ਜਾਂਦੀ।
ਬੱਚੇ ਚੱਕ ਰੱਖੇ ਨੇ। ਖਾਣੇ ਖਾਣੇ ਤਾਂ ਹੈਗੀ ਆ ਕਿ ਨਹੀਂ ਬਾਈ ਕਦੇ?
ਚਮਚਾ ਨਹੀਂ ਮਿਲਿਆ ਭਾਈ, ਕੀ ਕਰੀਏ? ਚਮਚੇ ਵੀ ਜੀ ਨੇ।
ਘਰੇ ਵੱਡੀ ਹੋਈ ਵੜੀਆਂ ਪਾਈਆਂ ਸੀਗੀਆਂ।
ਚਮਚੇ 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 ਦਾ ਵਾਲੇ ਉਹ ਹੁੰਦੇ ਆ।
ਚਮਚੇ ਬੀਜੀ ਨੇ ਹੈ। ਵੜੀਆਂ ਪਾਈਆਂ। ਇਹ ਰਾਤ ਦਾਲ ਦਿੱਤੀ ਸੀ ਉਹਨਾਂ ਨੇ।
ਹਾਂ, ਪਾਈਆਂ ਹੋਈਆਂ ਆ ਵਿੱਚ ਬੜੀਆਂ ਹਨਾ ਦੂਜੀਆਂ ਹਨਾ ਅਰਸ਼। ਮੈਂ ਉਹ ਕੱਢ ਮੈਂ ਉਹ ਕੱਢ ਕੱਢ ਸਿੱਟਤੀਆਂ ਕੜੀ ਚੋਂ, ਪਤਾ ਨੀ ਕੀ ਆ।
ਮੈਨੂੰ ਸਵਾਦ ਲੱਗਦੀਆਂ।
ਹੈਲੋ, ਕਿਵੇਂ ਆ?
ਮੈਨੂੰ ਦੇ ਦਿਓ।
ਆ ਗਿਆ ਪਿੰਡ? ਅੱਛਾ।
ਚਾਹੀਦੇ ਪਤਾ ਹੀ
ਹੋਰ ਬੇਬੇ ਠੀਕ ਆ?
ਲੈ ਕਾਲੇ ਕਮਾਂ ਨੂੰ ਫੋਨ ਆ ਗਿਆ ਇਹਦਾ।
ਉਹਨੇ ਤਾਂ ਖਾਣੇ ਤੇ
ਅੱਛਾ, ਹੁਣ ਤਾਂ ਸਾਲ ਵਰਗੀ ਹੋਣੀ ਬੇਬੇ ਹਨਾ।
ਲੈ ਭੈਣੇ, ਮਿੰਟ ਮਾਰੋ ਹੁਣ। ਖਿੱਚਦੀ ਕੰਮ, ਖਿੱਚਦੀ ਕੰਮ।
ਨੀਂਦ ਪੈ ਤੇਰੀ ਓਏ।
ਵਧੀਆ, ਮੈਨੂੰ ਤਾਂ ਯਾਦ ਹੈ ਵੀ ਉਹਦੇ ਬੇਬੇ ਨੂੰ।
ਅੱਜ ਮੈਂ ਤਾਂ ਚਾਚੇ ਤੇ
ਤਾਂ ਤਾਂ ਮੈਂ ਵੀ ਦੂਜੇ ਸਕੂਲ 'ਚ ਨਹੀਂ ਪਾਉਂਦੀ ਹੈਗੀ ਵੀ ਉੱਥੇ ਬੇਇੱਜ਼ਤੀ ਕਰਾਊਗਾ।
ਵਧੀਆ ਵਧੀਆ, ਅੱਜ ਤਾਂ ਫਿਲਮ ਦੀ ਸ਼ੂਟ ਕਰੀ ਜਾਂਦੇ ਸੀ।
ਮੈਂ ਬਾਲ ਖਰਾਬ
ਹੈਂ?
ਇਹਨੂੰ ਦੋ ਦਿਨਾਂ 'ਚ ਹਟਾ ਦੇਣਗੀਆਂ ਉਹ ਮੈਡਮਾਂ। ਉਹ ਡੋਲਤੀ
ਹੂੰ
ਉਹ ਤਾਂ ਪਹਿਲਾਂ ਵਾਲੀ ਪਈ ਸੀਗੀ।
ਪੈਰ ਤੇ ਸੋਸ।
ਕਲੰਨ ਦੱਸ
ਪਹਿਲਾਂ ਪਈਆਂ ਸੀ, ਕਈ ਵਾਰੀ ਵਿਹਲੇ ਜਿਹੇ ਹੁੰਦੇ ਪਾ ਦਿੰਦੇ ਆ।
ਮੈਂ ਚੌਲ ਪਾਉਂਗਾ।
ਵਧੀਆ।
ਕੀ ਹੋ ਗਿਆ?
ਅੱਜ ਤਾਂ ਸ਼ੂਟਿੰਗ ਜੀ ਕਰੀ ਜਾਂਦੇ ਆ।
ਚੱਕ।
ਆਏ।
ਹਾਂ
ਕੀ ਹੋ ਗਿਆ
ਹਾਂ ਹਾਂ।
ਉਹ ਜ਼ੋਰ ਲੱਗ। ਚੌਲ ਪਾ ਦੇ ਹੁਣ।
ਚੰਗਾ।
ਕੜਛੀ ਕੇ ਪਾ ਦੇ। ਅੱਧੀ ਕੁ ਕੜਛੀ ਉਹਦੀ ਪਾ ਦੇ ਅੰਬਰ ਦੀ।
ਪ੍ਰਧਾਨ ਬਣੀ ਬੈਠੀ ਮੈਂ ਕੀ।
ਔਰ ਭੈਣ ਦਾ ਮੂਹਰੇ ਰੱਖੀ ਬੈਠੇ ਸਾਰੇ ਚੌਲ ਜੇ।
ਬਸ ਬਸ, ਹੁਣ ਅੰਬਰ ਦੀ
ਹਾਂ, ਕਿੱਥੇ ਬਿਜੀ ਹੋ ਗਿਆ ਸੀ?
ਚਮਚਾ ਦੇ ਵੀ ਤੈਨੂੰ ਮੀਟ।
ਕਿੱਥੇ ਬਿਜੀ ਹੋ ਗਿਆ ਸੀ?
ਕੰਮ ਦੇ ਨੂੰ ਤੈਨੂੰ ਦੇ ਦਿੱਤਾ ਸੀ,
ਹਾਂ, ਕਹਿਣਾ ਉਹਨੂੰ ਚਾਰ ਵਜੇ।
ਹੈ।
ਤੈਨੂੰ ਦੇ ਦਿੱਤਾ ਸੀ।
ਓ ਵਾਹਿਗੁਰੂ।
ਸਾਨੂੰ ਤਾਂ ਮੈਂ ਕਚਹਿਰੀਆਂ 'ਚ ਵੀਰ ਬਣ ਕੇ ਜੇ ਅੱਜ ਬੁਲਾ ਲਾ, ਵਧੀਆ ਸੀ, ਸਾਰਾ ਦਿਨ ਲੰਘ ਜੂ ਸਾਡਾ।
ਪਾਣੀ ਦਾ ਗਲਾਸ ਲਿਆ ਦੇ।
ਹੈਂ,
ਪਾਣੀ ਦਾ ਗਲਾਸ।
ਸਰਵਿਸ ਸੁਰਤ ਕਢਾਉਣੀ ਤੋਂ ਸਾਰਾ ਦਿਨ
ਇੱਧਰ ਕਰ ਮੇਰਾ ਅਗਲਾ ਥੋੜਾ ਜਿਹਾ,
ਲੈ ਮੈਨੂੰ ਦੇ, ਮੈਂ ਮੈਂ ਬੁਲਾ ਬੁਲਾ।
ਲੰਘ ਜੂ।
ਮੈਨੂੰ ਪਤਾ ਨਹੀਂ ਮੇਰਾ ਅਗਲਾ ਕਿਹੜਾ ਗਾ।
ਅਰਸ਼ ਨੂੰ ਭਾਈ ਹੁਣ ਪਾਣੀ ਲਿਆ ਕੇ ਦਿੰਦਾ ਸੌਖਾ।
ਅੱਜ ਦੇਖੋ ਰਾਜੀ ਸੀ ਤਾਂ ਅੱਗੇ ਦੇ ਕਲਾਸ
ਪਾਣੀ ਦਾ ਪਿਉਣ ਦਾ ਹੱਕ ਬਣਦਾ।
ਨਹੀਂ ਤਾਂ ਨਾ ਮੈਂ ਪਰਸੋਂ ਫਿਰ ਆਪਣਾ ਜੇ ਕੱਲ ਨੂੰ ਮੈਂ ਕਚਹਿਰੀਆਂ 'ਚ ਬਿਜੀ
ਸਹਿਜ ਆਓ ਕਰ, ਆ ਪਾਣੀ ਹੋ ਕਰੀ, ਆ ਡਿਊਟੀ ਕਰ।
ਨਾ।
ਬਸ
ਮੈਂ ਕਿਹਨੂੰ ਕਹਿਣਾ?
ਲਓ ਜੀ ਹਰਸ਼ੀ, ਪਾਣੀ ਪੀਓ,
ਹੈ ਚਮਚਾ ਲੈ ਲੈ ਪੁੱਤ।
ਹਾਂ ਬਈ, ਪਰਸੋਂ ਪੱਕਾ ਦੇ ਤੜਕੇ ਜੇ ਕੋਈ ਕਚਹਿਰੀਆਂ ਵਾਲੇ ਕੰਮ 'ਚ ਦਿੱਕਤ ਆਈ, ਫਿਰ
ਮੈਨੂੰ ਵੀ ਲਿਆ ਦੇ, ਮੈਨੂੰ ਲਿਆ ਦੇ,
ਉਹ ਲਿਆਉਂਦਾ ਸਹਿਜ ਸਹਿਜ ਲਈ
ਮੈਂ ਤੈਨੂੰ ਫੋਨ ਕਰਦਾ।
ਦਿੰਦੀ ਨਹੀਂ ਮੈਂ। ਕੀ?
ਪੀ ਲਾ ਪੀ ਲਾ।
ਮੈਨੂੰ ਕਰਦਾ।
ਚੌਲਾਂ ਨਾਲ।
ਹੁਣ ਪਵਾ ਦਾਂ ਪੁੱਤ ਪਈ ਸੀ।
ਮੈਨੂੰ ਲਿਆ ਕੇ ਦੇ, ਮੈਨੂੰ ਲਿਆ ਕੇ ਦੇ ਜਮਾ।
ਪਾਣੀ ਹਾਏ ਕਿ ਖਟਾਈ ਲਿਆ ਕੇ ਦੇਈ ਦੋ।
ਆ ਵੀ ਜਾਣੇ ਆ ਵੀ ਜਾ।
ਸਾਹਿਬ ਔਰ ਵੀ ਲਿਆ ਦੇ ਪਾਣੀ।
ਭੈਣੇ ਇੱਧਰ ਨੂੰ ਹੋ ਕੇ ਵੇਖਣਾ, ਮਾੜੀ ਜੀ ਫੋਟੋ ਘੱਟ ਆਉਂਦੀ ਹੈ ਤੇਰੀ।
ਮੈਂ ਕਿਹੜਾ ਬਲੌਗ ਚ ਆਉਣਾਗਾ। ਚੱਕ।
ਬਲੋ ਸਾਰੇ ਬਲੌਗ ਤੋਂ ਕਿਹੜਾ ਦੇ ਕਹਿੰਦੀ, ਮੈਂ ਕਿਹੜਾ ਬਲੌਗ ਚ ਆਉਣਾਗਾ।
ਖਾਣ ਵੇਲੇ ਮਨਾ।
ਹਾਂ,
ਚੱਕੋ ਭਾਈ।
ਫੋਨ ਆ ਗਿਆ ਭਾਈ।
ਭੈਣ ਦਾ ਫੋਨ ਆ ਰਿਹਾ ਜੀ।
ਪੰਜਾ- ਉਹਦਾ ਆਣਾ ਹਣੇ ਕੱਟ, ਮਨਜੀਤ ਦਾ ਫੋਨ ਆ।
ਗੱਲ ਕਰਾ।
ਹੈਲੋ, ਹਾਂਜੀ,
ਆ ਕਾਹਤੋਂ ਕੱਟਦੇ?
ਲੈ ਭੈਣੇ ਗੱਲ ਕਰੀ।
ਹਜੇ
ਮੈਂ ਮੂੰਹ ਨਹੀਂ ਕਰਦਾ, ਆਪਾਂ ਤਾਂ ਚਾਵਲ ਚੌਲ ਖਾਣ ਚ ਬਹੁਤ ਬਿਜੀ ਆ।
ਲੈ।
ਦੇ ਦੇ
ਕੁਛ ਨਹੀਂ।
ਚਮਚੇ ਦੇ ਦੇ,
ਸਾਰੀ ਮੈਨੂੰ ਪਾਣੀ ਲਿਆ ਦੇ ਯਾਰ ਜਿਹੀ।
ਚਮਚੇ ਦੇ ਮੈਨੂੰ।
ਖਾ ਲੈਣ ਦੇ।